ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਫਤਿਹ ਜਿੱਦਾਂ ਸਾਰਿਆਂ ਨੂੰ ਪਤਾ ਹੀ ਆ ਆਪ ਹੀ ਆਪਾਂ ਕੁਝ ਕੁ ਦਿਨ ਪਹਿਲਾਂ ਸਟੋਰੀ ਪਾਈ ਇਹਦੇ ਆਪਾਂ ਉਹ ਮੁੱਦੇ ਤੇ ਗੱਲ ਕਰਨੀ ਹੈ ਨਾ ਕੋਈ ਕਾਰਨਾਂ ਕਰਕੇ ਮੈਂ ਜੀ ਆਪਾਂ ਲੇਟ ਹੋ ਗਏ ਹਨਾ ਬਿਜ਼ੀ ਤੇ ਮੈਂ ਜਿੱਥੋਂ ਤੱਕ ਮੈਂ ਲੰਘ ਚੁੱਕਾ ਹਨਾ 4 ਮਹੀਨੇ ਹੋ ਗਏ ਆ ਮੈਨੂੰ ਬਹੁਤ ਸਾਰੀਆਂ ਗੱਲਾਂ ਮੇਰੇ ਚਾਹਣ ਵਾਲਿਆਂ ਤੋਂ ਮੇਰੇ ਫੈਨਸ ਤੋਂ ਮੈਨੂੰ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲੀਆਂ ਜਿਹੜੇ ਮਾਣਾ ਮੁਹੀ ਪਿਆਰ ਕਰਦੇ ਆ ਉਹ ਬੰਦੇ ਵੀ ਮੈਨੂੰ ਗਲਤ ਸਮਝਣ ਲੱਗ ਗਏ ਕਿ ਖਰੇ ਪ੍ਰੀਤ ਗਲਤ ਆ ਵੀ ਪ੍ਰੀਤ ਨੇ ਗੁਜ਼ਾਰੀ ਕੀਤੀ ਆ ਤੇ ਮੈਂ ਲੋਕਾਂ ਨੂੰ ਵੈਸੇ ਵੀ ਇਗਨੋਰ ਕੀਤਾ ਸੀ ਚਲੋ ਦੁਨੀਆਦਾਰੀ ਬਹੁਤ ਕੁਝ ਬੋਲਦੀ ਆ ਤੇ ਲੋਕਾਂ ਨੂੰ ਬੋਲਣ ਦੋ ਕੋਈ ਨਹੀਂ ਆਪਾਂ ਪਿੱਛੇ ਹੋ ਗਏ ਚੁੱਪ ਕਰਕੇ ਹੋ ਗਏ ਆ ਤੇ ਆਪਾਂ ਉਸ ਮੁੱਦੇ ਤੇ ਕੋਈ ਗੱਲ ਨਹੀਂ ਕਰਨੀ ਪਰ ਦੇਖੋ ਆਪਾਂ ਲੋਕਾਂ ਦੇ ਟਾਰਚਰ ਹੋਣਾ ਨਹੀਂ ਇਹ ਬੋਲਣ ਲੱਗੇ ਆਪਾਂ ਇਹ ਵੀਡੀਓ ਤਾਂ ਬੋਣ ਲੱਗੇ ਆਂ ਵੀ ਜਿੰਨਾਂ ਨਾਲ ਆਪਾਂ ਬਹਿ ਕੇ ਖਾਦਾ ਜਿੰਨਾਂ ਨਾਲ ਆਪਾਂ ਰਹੇ ਆ ਉਹ ਬੰਦੇ ਹੀ ਮੇਲਿਆਂ ਤੇ ਜਾ ਕੇ ਤੇ ਸਾਡੀ ਨਜ਼ਾਇਜ਼ ਪੰਡੀ ਕਰਦੇ ਕੀ ਜਿਹੜੀ ਗੱਲ ਸਾਡੇ ਵਿੱਚ ਹੈ ਨਹੀਂਗੀ ਤੇ ਇਹ ਜਿੰਨੀਆਂ ਵੀ ਗੱਲਾਂ ਮੈਂ ਕਰਨ ਲੱਗਾ ਮੈਂ ਬਾਬੇ ਦੀਪ ਸਿੰਘ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰਨ ਲੱਗਾ ਕਿਉਂਕਿ ਉਹਨਾਂ ਨੂੰ ਮੈਂ ਮੰਨਦਾ ਵਾਂ ਠੀਕ ਆ ਇਹਦੇ 'ਚ ਕੋਈ ਮੈਂ ਝੂਠ ਨਹੀਂ ਬੋਲੂਗਾ ਜੋ ਮੇਰੇ ਨਾਲ ਹੱਡ ਬੀਤੀ ਮੇਰੀ ਜ਼ਿੰਦਗੀ 'ਚ ਹੋਈ ਮੈਂ ਉਹ ਦੱਸਣ ਲੱਗਾ ਵੀ ਮੈਂ ਕੀ ਕੀਤਾ ਤੇ ਬੰਦਿਆਂ ਨੇ ਮੇਰੇ ਨਾਲ ਕੀ ਕੀਤਾ ਤੇ ਮੈਂ ਕਿਉਂ ਪਿੱਛੇ ਹੋਇਆ ਮੈਂ ਗਲਤੀ ਕਿਉਂ ਬੰਦੇ ਗਲਤੀ ਇਹ ਮਾਰੇ ਬਾਬਾ ਦੀਪ ਸਿੰਘ ਜਾਣਦਾ ਠੀਕ ਆ ਤੇ ਇਹ ਚੀਜ਼ ਮੈਂ ਤਾਂ ਬੋਲੀ ਵੀ ਸਾਡੇ ਆਪ ਦੇ ਹੀ ਬੰਦੇ ਮੈਨੂੰ ਬਹੁਤ ਜ਼ਿਆਦਾ ਪਾਟਦੇ ਤੇ ਮੈਨੂੰ ਗਦਾਰ ਕਹਿੰਦੇ ਮੈਨੂੰ ਲਾ ਲਾ ਕੇ ਸਟੋਰੀਆਂ ਪਾਈਆਂ ਜਾਂਦੀਆਂ ਮੈਂ ਵਿੱਚ ਮੈਂਸ਼ਨ ਵੀ ਕਰੂੰਗਾ ਸਟੋਰੀ ਜਿੱਥੇ ਮੈਨੂੰ ਗਦਾਰ ਗਿਆ ਗਿਆ ਗਾਣਾ ਗਵਾਇਆ ਗਿਆ ਕਿਸ ਬੰਦੇ ਤੋਂ ਠੀਕ ਆ ਜਿਹੜੀ ਚੀਜ਼ ਮੈਂ ਨਹੀਂ ਬਰਦਾਸ਼ਤ ਕਰ ਸਕਦਾ ਕਿਉਂਕਿ ਜੇ ਆਪਣੀ ਬਾਹਰ ਇੱਜ਼ਤ ਹੈ ਤਾਂ ਜੀਣ ਦਾ ਫੇਰ ਹੀ ਫਾਇਦਾ ਵਾ ਜੇ ਆਪਣੀ ਬਾਹਰ ਕੋਈ ਇੱਜ਼ਤ ਨਹੀਂ ਕਰਦਾ ਤੇ ਮਰ ਜਾਓ ਮਰਿਆਂ ਬਰਾਬਰ ਹੁੰਦਾ ਬੰਦਾ ਆਪ ਪਾਣੀ ਚਾਹੁੰਦਾ ਇੱਜ਼ਤ ਗਵਾ ਆ ਕੇ ਉਹ ਵੀ ਨਜਾਇਜ਼ ਤੇ ਤੁਰੇ ਫਰੀਏ ਉਹ ਆਪਣੇ ਤਾਂ ਫੇਸ ਨਹੀਂ ਹੋਣਾ ਇਹ ਦਿਨੋਂ ਆਪਾਂ ਨੂੰ ਨਾ ਹੋਣਾ ਮਨਜ਼ੂਰ ਆ ਚਲੋ ਗੱਲ ਆਪਾਂ ਸ਼ੁਰੂ ਕਰਦੇ ਹ ਵੀ ਉਸਤਾਦ ਹੀ ਉਸਤਾਦ ਹੀ ਹੁਣ ਉਸਤਾਦ ਵਾਲੀ ਗੱਲ ਤੇ ਸ਼ੁਰੂ ਆਜੋ ਕਬੱਡੀ ਦੀ ਸ਼ੁਰੂਆਤ ਮੇਰੀ ਹੋਈ ਆ 2018 ਦੇ ਵਿੱਚ ਮਾਰਚ ਮਹੀਨੇ ਚ ਮਾਹਪੁਰਚ ਕਰਿਆਲੇ ਵਾਲਿਆਂ ਤੋਂ ਬਾਬਾ ਅਵਤਾਰ ਸਿੰਘ ਜੀ ਤੋਂ ਮੈਂ ਉੱਥੋਂ ਥਾਪੜਾ ਲਿਆ ਕਬੱਡੀ ਸ਼ੁਰੂ ਕੀਤੀ ਆ ਤੇ ਨਵੰਬਰ ਦਸੰਬਰ ਜਮ ਵਧੀਆ ਤਕੜਾ ਹੋ ਗਿਆ 2018 ਚ ਹੀ ਓਪਨ ਦੇ ਮੈਚ ਮੈਂ ਕੋ ਗਿਸ਼ੋਰ ਚ ਰਾਣੇ ਟੰਡ ਨਾ ਖੇਡਦਾ ਰਿਆਂ ਠੀਕ ਆ ਵਧੀਆ ਨਾਮੀ ਪਲੇਅਰ ਫੜੇ ਜਦੋਂ ਆਪਾਂ ਨਾਂ ਨਹੀਂ ਲੈਂਦੇ ਇਦਾਂ ਹੌਲੀ ਹੌਲੀ ਅੱਗੇ ਆਇਆ ਜਾਂਦਾ ਠੀਕ ਆ ਵਧੀਆ ਮੈਂ ਓਪਨ ਦੇ ਮੈਚ ਕੋ ਗਿਸ਼ੋਰ ਚ ਖੇਡਦਾ ਇੰਨਾ ਮੈਨੂੰ ਸਿਰਫ ਇੱਕ ਟੀਮ ਚ ਮੌਕਾ ਦਿੱਤਾ ਵੀ ਸਾਡੇ ਨਾਲ ਖੇਡ ਲਾ ਠੀਕ ਆ ਮੈਨੂੰ ਚਾਹੀ ਮੈਨੂੰ ਬੜੀ ਵਧੀਆ ਟੀਮ ਮਿਲਣ ਦੀ ਆ ਠੀਕ ਆ ਹਰ ਇੱਕ ਨਵੇਂ ਬੰਦੇ ਨੂੰ ਚਾਹ ਹੁੰਦਾ ਵੀ ਟੀਮ ਬੜੀ ਵਧੀਆ ਮਿਲਣੀ ਚਲੋ ਵਧੀਆ ਮੌਕਾ ਉਹ ਵੀ ਮੈਂ ਰਾਣੇ ਢੰਡ ਫੋਨ ਨੂੰ ਪੁੱਛਿਆ ਕਹਿੰਦਾ ਪ੍ਰੀਤ ਤੂੰ ਖੇਡ ਬਾਕੀ ਜਦੋਂ ਮੌਕਾ ਦੇਣਗੇ ਖੇਡ ਲਈ ਨਹੀਂ ਤੇ ਦਾਹਾਂ ਦੇਣਾ ਬਾਅਦ ਇੱਧਰ ਆਈ ਆਪਣੀ ਹੈਗੀ ਚਲੋ ਇਹ ਮੈਨੂੰ ਮੌਕਾ ਦਿੱਤਾ ਮੈਂ ਪਹਿਲੇ ਦਿਨ ਬੜਾ ਵਧੀਆ ਖੇਡਿਆ ਪੰਜ ਟੱਚ ਲੈ ਕੇ ਦੋ ਜੱਫੇ ਪਾਏ ਇਹ ਮੈਨੂੰ ਕਹਿੰਦੇ ਤੂੰ ਸਾਡੇ ਨਾਲ ਪੱਕਾ ਖੇਡ ਮੈਂ ਇਹਨਾਂ ਨਾਲ ਪੱਕਾ ਖੇਡਣ ਲੱਪਿਆ ਹਰਨਦੀਪੁਰ ਦੀ ਟੀਮ ਚ ਇਹ ਕਹਿੰਦੇ ਵੀ ਤੂੰ ਬੁਲਾਇਆ ਕਰ ਸਪੀਕਰ 'ਚ ਤੂੰ ਮੇਰਾ ਚੇਲਾ ਪਲਵਾਨ ਕਹਿੰਦਾ ਮੈਂ ਪਲਵਾਨ ਜੀ ਕੋਈ ਗੱਲ ਨਹੀਂ ਆ ਪੈ ਤਾਂ ਬੁਲਾ ਦਿਆ ਕਰਦੇ ਮੈਨੂੰ ਚਲ ਵਧੀਆ ਚਾਹ ਹੀ ਵੀ ਪਲਵਾਨ ਨੂੰ ਯਾਰ ਐਡੇ ਤਕੜੇ ਬੰਦੇ ਮੈਨੂੰ ਚੇਲਾ ਬਣਾਉਂਦੇ ਹਨਾ ਇਹਦੇ ਉੱਤੇ ਮੇਰੇ ਲਈ ਗੁੱਡ ਆਪਸ਼ਨ ਕੀ ਆ ਮੈਂ ਕਿਹਾ ਕੋਈ ਨਹੀਂ ਮੈਨੂੰ ਨਾ ਥੋੜਾ ਜਵਾਗ ਹਾਂ ਗਈਆਂ ਤੁਹਾਨੂੰ ਪਤਾ ਨਵੇਂ ਪਲੇਅਰ ਦੀ ਕਮੈਂਟਰ ਨਹੀਂ ਮੰਨਦੇ ਨਹੀਂ ਬੋਲਦੇ ਮੈਂ ਕਮੈਂਟਰਾਂ ਨੂੰ ਕਹਣਾ ਕਿ ਚਲ ਇਦਾਂ ਬੋਲ ਦਿਓ ਕਹਿੰਦੇ ਆ ਕਮੈਂਟਰਾਂ ਦਾ ਨਾਮ ਬੋਲਣਾ ਪਲਵਾਨ ਨੇ ਕਮੈਂਟਰਾਂ ਨਾਲ ਲੜਨਾ ਮੇਰੇ ਨਾਲ ਵੀ ਲੜਨਾ ਵੀ ਤੂੰ ਬੁਲਾਉਂਦਾ ਨਹੀਂ ਤੂੰ ਜਾਣ ਕੇ ਨਹੀਂ ਬੁਲਾਉਂਦਾ ਇਨੇ ਮਹਾਪੁਰਸ਼ਾਂ ਦੀ ਅਕੈਡਮੀ ਜੋ ਕਬੱਡੀ ਦਾ ਉਹ ਡਾੜਾ ਸਿੱਖਿਆ ਵਾ ਪੁਲਵਾਨ ਉਹ ਕਮੇਟਰ ਨਾਲ ਲੜਦਾ ਹੁੰਦਾ ਵੀ ਤੂੰ ਮਹਾਪੁਰਸ਼ਾਂ ਦਾ ਨਾਮ ਗੱਲ ਲੈਣਾ ਹਾਲਾ ਕਿ ਮੈਂ ਸਾਰੀ ਕਬੱਡੀ ਮੈਨੂੰ ਉੱਥੋਂ ਮਿਲੀ ਮੈਨੂੰ ਉੱਥੋਂ ਬੋਲੇ ਹੋਏ ਮਹਾਪੁਰਸ਼ਾਂ ਦੇ ਚਲੋ ਉਹ ਗੱਲਾਂ ਆਪਾਂ ਛੱਡ ਦਿਆਂ ਤੁਹਾਨੂੰ ਮੈਂ ਕਮੇਟਰ ਦਾ ਨਾਮ ਵੀ ਦੱਸ ਦੂੰਗਾ ਜੇ ਕਿਨੂੰ ਡਾਊਟ ਹੋਊਗਾ ਕੋਈ ਮੁੱਕਰ ਨਹੀਂ ਸਕਦਾ ਠੀਕ ਹੈ ਮੇਰੇ ਕੋ ਸਾਰੇ ਸਬੂਤ ਆ ਫਿਰ ਮੈਂ ਸਰਹਾਲਾ ਰਣੂਆਂ ਜਿਹੜੇ ਖੇਡਿਆ ਮੈਂ ਸਾਰਿਆਂ ਨੂੰ ਨਾਲ ਲੈ ਕੇ ਖੇਡਿਆ ਠੀਕ ਹੈ ਸਾਰੇ ਬੰਦਿਆਂ ਨੂੰ ਪੁਲਵਾਨ ਨੇ ਜੇ ਕਹਣਾ ਅੱਜ ਸ਼ੋਅ ਮੈਚ ਖੜਨਾ ਮੈਂ ਇੱਥੇ ਨਹੀਂ ਜਿੰਨੇ ਮੋਟਰਸਾਈਕਲ ਵਾਲੇ ਮਾਲਵੇ ਦੇ ਮੇਲੇ ਐਡਵਾਂਸ ਬੰਦੇ ਪੈਸੇ ਦਿੰਦੇ 20-2000 25-25000 ਮੈਂ ਖਾਤੇ 'ਚ ਆਇਆ ਮੋੜ ਕੇ ਟਾਈਮ ਦੇ ਟਾਈਮ ਇਹਨਾਂ ਨਾਲ ਸ਼ੋਅ ਮੈਚ ਖੇਡਦਾ ਰਿਆ ਹਾਲਾਕੇ ਅਸੀਂ ਮਾਲਵੇ 'ਚ ਉਦੋਂ ਮੈਚ ਫੜਦੇ ਹੁੰਨਾ ਜਦੋਂ ਫਰੰਦੀਪੁਰ ਕੋਲ ਸਾਈ ਨਹੀਂ ਹੁੰਦੀ ਅਸੀਂ ਕਹਣਾ ਵੀ ਬੇਲ ਨੇ ਆ ਖੇਡ ਲਈਏ ਇਹਨਾਂ ਕਹਣਾ ਖੇਡੋ ਇਹਨਾਂ ਦੋ ਦਿਨ ਪਹਿਲਾਂ ਸ਼ੋਅ ਮੈਚ ਫੜ ਕੇ ਕਹਿਣਾ ਪੈਸੇ ਮੋੜੋ ਜਿਹਦੇ ਆਏ ਆ ਅਸੀਂ ਆਪਦੀ ਜ਼ੁਬਾਨ ਉੱਥੇ ਫਿੱਕੀ ਪਾਈ ਇਹਨਾਂ ਨਾਲ ਤੁਰੇ ਤੁਰੇ ਤਾਂ ਵੀ ਸਾਨੂੰ ਠਾਇਆ ਵਾ ਸਾਨੂੰ ਮੌਕਾ ਦਿੱਤਾ ਟੀਮ ਨੂੰ ਠੀਕ ਆ ਤੇ ਚਲੋ ਆਪਾਂ ਉਹ ਸਾਰੇ ਪੀਰੋ ਤੋਂ ਬਾਅਦ ਚੱਲਦੇ ਚਲਾਉਂਦੇ ਖੇਡਦੇ ਆਏ ਵਧੀਆ ਖੇਢੀ ਗਿਆ ਸਾਰਾ ਕੁਝ ਵਧੀਆ ਹੋ ਹੀ ਗਿਆ ਜਿਉਂ ਮੈਂ ਗੋਪੀ ਪੁਲਵਾਨਾ ਖੇਡਣ ਲੱਗਾ ਕੈਨੇਡਾ ਦੇ ਅਗੇ 2022 ਤੋਂ ਬਾਅਦ ਜਿੰਨੇ ਮੈਂ ਜੋ ਵੀ ਮੋਟਰਸਾਈਕਲ ਜਿੱਤਿਆ ਜੇ ਕੋਈ ਮੰਦਰੀ ਜਿੱਤੀ ਜੇ ਕੋਈ ਕੈਸ਼ ਜਿੱਤਿਆ ਨਗਦ ਬੈਸਟ ਨਿਕਲ ਕੇ ਸਾਰੇ ਮੈਚਾਂ ਦੇ ਪੁਲਵਾਨ ਇੱਕ ਰਾਂ ਵੀ ਬਾਹਰ ਖੜੀ ਕਰਕੇ ਕਹਦੇ ਕਿ ਮੈਂ ਗੋਪੀ ਪੁਲਵਾਨ ਨੂੰ ਅੱਧ ਨਹੀਂ ਦੇ ਗਿਆ ਇਕੱਲੇ ਨੂੰ ਜੇ ਮੈਨੂੰ ਪੈਸੇ ਨਾਲ ਲਾਲਚ ਹੁੰਦਾ ਮੈਨੂੰ ਪੈਸੇ ਨਾਲ ਪਿਆਰ ਹੁੰਦਾ ਮੈਂ ਰੁਪਈਆ ਨਾ ਦਿੰਦਾ ਮੈ ਉਹ ਦੋਪੇਚ ਹੋਈਂ ਦਾ 2022 ਦੀ ਯਾਰੀ ਤੇ ਮੇਰਾ ਹੱਥ ਲਿੰਦੇ ਮੈਨੂੰ ਪੈਸੇ ਨਾਲ ਪਿਆਰ ਨਹੀਂ ਹੈਗਾ ਠੀਕ ਹੈ ਨਾ ਮੈਂ ਜ਼ਾਰਾ ਕੋ ਜਿੰਨਾ ਬੰਦਿਆਂ ਨੂੰ ਸਮਰਪਿਤ ਕੀਤਾ ਸੀ ਵੀ ਕੋਈ ਗੱਲ ਨਹੀਂ ਯਾਰ ਅਸੀਂ ਵੱਡੇ ਵੱਡੇ ਕੱਪ ਛੱਡੇ ਵੱਡੀਆਂ ਵੱਡੀਆਂ ਟੀਮਾਂ ਛੱਡ ਗਏ ਇਹਨਾਂ ਨਾਲ ਖੇਡੇ ਇਹਨਾਂ ਸਾਡਾ ਐਂਡ ਦੇ ਡੇ ਜਦੋਂ ਸਾਨੂੰ ਲੋੜ ਹੀ ਸਾਡੇ ਸਨਮਾਨਾਂ ਚ ਕੋਈ ਮੁੱਲ ਨਹੀਂ ਪਾਇਆ ਉਲਟਾ ਮੇਰੇ ਸਨਮਾਨ ਦੇ ਪੈਸੇ ਦਾ ਮੈਨੂੰ ਹੀ ਨਹੀਂ ਪਤਾ ਲੱਗਾ ਉਹ ਆਏ ਬੰਦਿਆਂ ਤੋਂ ਲੈ ਮੈਨੂੰ ਦੱਸਿਆ ਨਹੀਂ ਗਿਆ ਜਿਹੜੀ ਚੀਜ਼ ਤੋਂ ਮੈਂ ਅਟਕ ਹੋਇਆ ਇੰਨਾ ਕਰਕੇ ਬੰਦੇ ਨੂੰ ਸਾਰਾ ਕੋਈ ਸਮਰਪਿਤ ਕਰਕੇ ਵੀ ਜੇ ਆਪਾਂ ਨੂੰ ਬੰਦੇ ਨੇ ਆਪਣੇ ਨਾਲ ਸੱਚ ਨਹੀਂ ਦੱਸਣਾ ਫਿਰ ਨਾਲ ਰਹਿ ਕੇ ਭਰਾ ਖਵਾਉਂਦਾ ਕੀ ਫਾਇਦਾ ਵਾ ਜੇ ਆਪਾਂ ਇੱਕ ਆਪਣੇ ਪਲੇਅਰ ਤੋਂ ਲੈ ਰੱਖਾਂਗੇ ਉਹ ਵੀ ਖਾਸ ਬੰਦਾ ਮੂੰਹ ਤੇ ਗਾਣਾ ਪੋਤਿਆ ਪੋਤਿਆ ਤੇ ਬੰਦੇ ਨੂੰ ਦੱਸਣਾ ਨਾ ਵੀ ਤੇਰਾ ਹੱਕ ਆਇਆ ਵਾ ਤੇ ਉਹ ਰੱਖ ਲੈਣਾ ਆਪਣੇ ਕੋਲ ਹੀ ਸਾਲ ਬਾਅਦ ਬੰਦੇ ਨੂੰ ਆਪ ਪਤਾ ਲੱਗਦਾ ਦੱਸੋ ਇਹ ਕਿੱਡੀ ਗੁੰਡਿਆਈ ਵਾਲੀ ਗੱਲ ਆ ਠੀਕ ਆ ਬਾਕੀ ਜਿੱਥੋਂ ਤੱਕ ਵੀ ਮੇਰਾ ਸਵਾਲ ਆ ਮੈਂ ਕਿਸੇ ਦੀ ਚੁੱਕਣਾ ਜਾ ਕੇ ਇਹ ਮੇਲਿਆਂ ਦੇ ਜਾ ਕੇ ਬੋਲਦੇ ਆ ਵੀ ਪ੍ਰੀਤ ਨੂੰ ਪੈਸੇ ਮਿਲ ਗਏ ਪ੍ਰੀਤ ਉਹਨਾਂ ਪੈਸੇ ਲੈ ਲੈ ਗਦਾਰੀ ਕਰ ਗਏ ਆ ਇਮੈਚ ਨਹੀਂ ਖੇੜਾ ਦੱਸੋ ਫਰੰਦੀਪੁਰ ਦਾ ਮੈਚ ਤੁਸੀਂ ਸਾਰੇ ਦਰਸ਼ਕ ਗਵਾਹ ਮੈਂ ਕਿਦਨ ਛੱਡਿਆ ਠੀਕ ਹੈ ਬਾਕੀ ਨਾਲੇ ਇਹ ਗੱਲ ਮੇਰੇ ਡੈਡੀ ਦੀ ਹੁੰਦੀ 2020 ਚ ਡੈਥ ਠੀਕ ਆ 20 ਚ ਮੇਰੇ ਡੈਡੀ ਦੀ ਡੈਥ ਹੁੰਦੀ ਆ ਭੋਗ ਤੋਂ ਦੋ ਦਿਨਾਂ ਬਾਅਦ ਮੈਨੂੰ ਪਲਵਾਨ ਦਾ ਫੋਨ ਆਉਂਦਾ ਵੀ ਆ ਜਾ ਤੈਨੂੰ ਅੰਮ੍ਰਿਤਸਰ ਆ ਜਾ ਕੋਈ ਸਪਲੀਮੈਂਟ ਲੈਨੇ ਆਪਾਂ ਤੇ ਮੈਂ ਚਲੋ ਚੱਲ ਜਾਨਾ ਮੈਂ ਮੇਰਾ ਭਾਈ ਆ ਨਾਲ ਆਣਾ ਜੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ ਤੇ ਬਾਪੂ ਦਾ ਕਰਕੇ ਮੈਥੋਂ ਤੱਕ ਆਇਆ ਬਾਪੂ ਦੀ ਜੋ ਡੈਥ ਹੋ ਗਈ ਦੁੱਖ ਤਾਂ ਮੈਨੂੰ ਇਹਗਾ ਹੀ ਇੱਕ ਦੋ ਮਹੀਨੇ ਮੈਂ ਹਸਤਾਲਾਂ ਚ ਰੋਲਿਆ ਮੈਨੂੰ ਕਹਿੰਦੇ ਚੱਲ ਆਪਾਂ ਸਪਲੀਮੈਂਟ ਵਗੈਰਾ ਕੋਈ ਲੈਨੇ ਆ ਤੂੰ ਆ ਫੇਰ ਪੈਰਾਂ ਤੇ ਖੜਾ ਓਡੀਕ ਮੈਨੂੰ ਅੰਮ੍ਰਿਤਸਰ ਖੜਿਆ 20000 ਦਾ ਸਪਲੀਮੈਂਟ ਲੈ ਕੇ ਦਿੱਤਾ 2023 ਚ ਅਸੀਂ ਕਿਹੇ ਗੱਲ ਨੂੰ ਕੋਈ ਨਿੱਕੀ ਜੀ ਗੱਲ ਹੀ ਨਾਰਮਲ ਜੀ ਉਹ ਵੀ ਪਹਿਲਵਾਨ ਨਹੀਂ ਮੈਨੂੰ ਕਿਹਾ ਮੈਂ ਅੱਜ ਤੇ ਇੱਕ ਦਿਨ ਚਾਹੁੰਦਾ ਵੀ ਨਹੀਂ ਤੈਨੂੰ ਨਹੀਂ ਘਰੋਣਾ ਇੱਦਾਂ ਉਦਾਂ ਕੋਈ ਨਿੱਕੀ ਮੋਟੀ ਆਪਸੀ ਮਸਲਾ ਹੀ ਆਡਾ ਗੱਲ ਹੋਈ ਮੈਨੂੰ ਉਹ ਗੱਲ ਦਾ ਗੁੱਸਾ ਲੱਗਾ ਮੈਂ ਚਲੋ ਠੀਕ ਜੇ ਤੁਸੀਂ ਮੇਰੀ ਬੇਗਦਰੀ ਕਰਦੇ ਆ ਮੈਂ ਖੇਡਣਾ ਨਹੀਂ ਤੇ ਤੁਸੀਂ ਮੈਂ ਪਹਿਲਵਾਨ ਤੋਂ ਨਾ ਕੋਈ ਪੈਸੇ ਲੈਣੇ ਹੀ ਉਦਾਂ ਥੋੜ ਮੈਨੂੰ ਪੈਸਿਆਂ ਦੀ ਲੋੜ ਆ ਮੈਨੂੰ ਚਾਹੀਦੇ ਆ ਤੁਸੀਂ ਇਹ ਵੇਖ ਲਓ ਵੀ ਇੱਕ ਪਾਸੇ ਕਹਿਣਾ ਪੁੱਤ ਤੇ ਬੰਦੇ ਨੂੰ ਮਿਹਣਾ ਕੀ ਮਾਰਿਆ ਜਾਂਦਾ ਵਾ ਵੀ ਜਿੱਦਣ ਤੇਰੇ ਬੁੜੇ ਦੀ ਡੈਥ ਹੁੰਦੀ ਹੈ ਨਾ ਤੇ ਤੈਨੂੰ 20000 ਦਾ ਸਪਲੀਮੈਂਟ ਲੈ ਕੇ ਦਿੱਤਾ ਸੀ 20000 ਉਹ ਕੱਟ ਲਾ 1.5 ਸਾਲ ਬਾਅਦ ਉਹ ਦੋ ਦੋ ਟਾਈਆਂ ਸਾਲਾਂ ਬਾਅਦ ਜਾ ਕੇ ਵੀ ਤੋਂ ਲੈ ਕੇ ਤੇ ਬਾਈ ਦੇ ਲਾਸਟ ਤੇ ਜਾ ਕੇ ਮੈਨੂੰ ਇਹ ਮਿਹਣਾ ਵਜਦਾ ਵਾ ਤੇ ਜੇ ਮੈਂ ਪੁੱਤ ਹਾਂ ਤੇ ਮੈਨੂੰ 20000 ਦਾ ਮਿਹਣਾ ਵਜਣਾ ਮੈਨੂੰ ਇਹ ਗੱਲ ਦੱਸੋ ਤੁਸੀਂ ਸੋਚੋ ਸਾਰੇ ਜਾਣੇ ਠੀਕ ਹੈ ਨਾ ਮੈਨੂੰ ਕਹਿੰਦੇ ਤੂੰ ਹਣੋ ਉਸਤਾਦੀ ਦੀ ਸ਼ਾਪ ਨਹੀਂ ਪਾਈ ਕੁਝ ਪਾਇਆ ਨਹੀਂ ਸੱਚ ਵੀ ਤੂੰ ਕੋਈ ਦਿੱਤਾ ਨਹੀਂ ਮੈਂ ਇਹਨਾਂ ਨੂੰ ਪਿੰਡ ਸਦਿਆ ਚਲੋ ਜੀ 2021 ਚ ਉਸਤਾਦੀ ਦੀ ਸ਼ਾਪ ਆ ਕੇ ਦਿੱਤੀ ਬੜਾ ਵਧੀਆ ਕੀਤਾ ਇਹ ਬੰਦੇ ਉਹ ਸ਼ਾਪ ਰਾਤ ਹੀ ਦੁਕਾਨ ਤੇ ਵੇਚ ਕੇ ਨਾ ਅਗਲੇ ਦਿਨ ਮੈਨੂੰ ਪਤਾ ਕੀ ਕਹਿੰਦੇ ਆ ਉਹ ਜਿਹੜੀ ਤੂੰ ਸ਼ਾਪ ਪਾਈ ਸੀ ਨਾ ਉਹ ਸਾਰੀ 6000 ਦੀ ਹਾਲ ਲੱਗਿਓ 18-20000 ਦੀ ਸ਼ਾਪ ਹੀ ਬਹੁਤ ਮੋਢੇ ਮੈਂ ਤਾਂ ਆਪ ਜਦੋਂ ਸਭ ਤੋਂ ਵਧੀਆ ਕੀਤਾ ਵੀ ਇਹ ਨਾ ਕਹਿਣ ਫਾਰਮੈਲਟੀ ਪੂਰੀ ਕੀਤੀ ਤੇ ਮੈਂ ਕਿਹਾ ਉਸਤਾਦ ਯਾਰ ਮੈਂ ਸਨਮਾਨਤ ਕੀਤੀ ਤੁਸੀਂ ਵੇਚਤੀ ਆ ਕਹਿੰਦੇ ਉਹ ਵੇਚ ਨਹੀਂ ਉਧਾਰ ਕੀ ਕਰਨਾ ਮੈਂ ਠੀਕ ਆ ਉਸਤਾਦ ਚਲੋ ਕੋਈ ਗੱਲ ਨਹੀਂ ਆਪਾਂ ਤੁਹਾਨੂੰ ਪਾਤੀ ਤੇ ਉਹ ਤੇ ਗੁਰੂ ਆ 6000 ਦੀ ਉਹਦੇ ਤੂੰ ਐ ਫਾਰਮੈਲਟੀ ਪੂਰੀ ਕੀਤੀ ਮੂੰਹ ਹੀ ਕਾਲਾ ਕੀਤਾ ਮੈਨੂੰ ਕਹਿੰਦੇ ਤੇ ਮੈਂ ਕਿਹਾ ਦਾਦੇ ਚ ਮੂੰਹ ਕਾਲੇ ਵਾਲੀ ਕਿਹੜੀ ਗੱਲ ਮੈਂ ਮਾਤਾ ਨੂੰ ਫੋਨ ਲਾ ਦੇਣਾ ਇਦਾਂ ਹੀ ਗੱਡੀ 'ਚ ਬੈਠੇ ਆਂ ਵੀ ਮੈਂ ਤਾਂ ਉਹਨੇ ਪਛਾ ਦੇਣਾ ਮੈਂ ਕਿਹੜਾ ਸਖਾਇਆ ਵਾ ਮੈਂ ਮਾਤਾ ਨੂੰ ਫੋਨ ਲਾ ਲਿਆ ਮਾਤਾ ਕਹਿੰਦੀ ਵੀ ਉਹ 18-20000 ਦੀ ਸ਼ਾਬਾਸ਼ ਸਸਤੀ ਨਹੀਂ ਸੀ ਤੇ ਮੈਨੂੰ ਕਹਿੰਦੇ ਤੇਰੀ ਮਾਤਾ ਵੀ ਝੂਠ ਮਾਰਦੀ ਆ ਇਥੋਂ ਦਾ ਕੇ ਬੰਦੇ ਮੈਂ ਕਹਾ ਤੂੰ ਹੀ ਜਿਹਨੂੰ ਦਿੱਤੀ ਆ ਨਾ ਤੂੰ 6000 ਦਿੱਤੀ ਮੈਂ 10000 ਦਿੰਨਾ ਮੈਨੂੰ ਲਿਆ ਦੋ 15 20000 ਦੀ ਮੈਂ ਫੇਰ ਮੇਰੇ ਕੋ ਤੇ ਹੈਗੀ ਆ ਨਾ ਫੇਰ ਨਾਲੇ ਮੇਰੇ ਡੈਡੀ ਦੀ ਨਿਸ਼ਾਨੀ ਆ ਪੁੱਤਾਂ ਦੇ ਬੰਦੇ ਮੇਹਣੇ ਮਾਰ ਕੇ ਇਦਾਂ ਦੇ ਬੰਦੇ ਕੰਮ ਕਰਕੇ ਤੇ ਕਹਿਣ ਵੀ ਅਸੀਂ ਤੇਰੇ ਉਸਤਾਦ ਆ ਤੂੰ ਸਾਡਾ ਪੁੱਤ ਤੇ ਆ ਪੁੱਤਾਂ ਨਾਲ ਇਦਾਂ ਦੇ ਕੰਮ ਤੇ ਪੁੱਤਾਂ ਨੂੰ ਇਦਾਂ ਦੇ ਮੇਹਣੇ ਨਹੀਂ ਵਜਦੇ ਕੇ ਦਾ ਡੈਡੀ ਗਿਆ ਹੋਵੇ ਕੇ ਦਾ ਮਾਂ ਪਿਓ ਮਰਿਆ ਹੋਵੇ ਉਹਨੂੰ ਕਿਹਾ ਜਾਵੇ ਵੀ ਜਦੋਂ ਤੇਰਾ ਬੁੱਢਾ ਪੂਰਾ ਆਈ ਤੈਨੂੰ 20000 ਦਾ ਸਪਲੀਮੈਂਟ ਲੈ ਕੇ ਦਿੱਤਾ ਠੀਕ ਹੈ ਨਾ ਮੈਂ ਬੜਾ ਕੁਝ ਤਾਂ ਦੇ ਮੈਨੂੰ 5 ਲੱਖ ਦਾ ਗਿਆ ਜਾਂਦਾ ਵੀ ਤੈਨੂੰ 5 ਲੱਖ ਰੁਪਈਆ ਹੀ ਦੇਵਾਂਗੇ ਬਾਕੀ ਤੇਰੇ ਪ੍ਰੋਮੋਟਰ ਦੇਣਗੇ ਤੇਰੇ ਸੱਜਣ ਮਿੱਤਰ ਜਿਹੜੇ ਤੈਨੂੰ ਸਨਮਾਨਤ ਕਰਦੇ ਆ ਚਲੋ ਮੈਂ ਕਿਹਾ ਠੀਕ ਓਕੇ ਪਹਿਲਾ 6 ਮੰਨੇ ਫਿਰ 5 ਮੰਨੇ ਇਹਨਾਂ 5 ਮੰਨ ਕੇ ਮੈਨੂੰ 2 ਲੱਖ ਰੁਪਈਆ ਦਿੱਤਾ ਵਾ ਰਾਈਟ ਤੇ ਜਿੱਦਨ ਮੈਂ ਟਰੈਕਟਰ ਤਰਨ ਤਾਰਨ ਨੂੰ ਲੈਣ ਗਿਆ ਮੈਂ 3 ਵਜੇ ਤੱਕ ਗੋਪੀ ਭਲਵਾਨ ਨੂੰ ਡੀਕਿਆ ਵੀ ਜਿੰਨਾ ਚਿਰ ਭਲਵਾਨ ਨਹੀਂ ਹੁੰਦਾ ਟਰੈਕਟਰ ਨਹੀਂ ਜਣਸੀ ਚ ਲੈ ਕੇ ਜਾਣਾ ਇਹ ਕਹਿੰਦੇ ਮੈਨੂੰ ਟਾਈਮ ਲੱਗਣਾ 10 ਵਜੇ ਤੋਂ ਲੈ ਕੇ 3 ਵਜੇ ਤੱਕ ਡੀਕਿਆ ਉਹ ਟਰੈਕਟਰ ਦੇ ਬਾਹ ਕੇ ਫਿਰ ਜਣਸੀ ਜੋ ਟਰੈਕਟਰ ਤੋਰ ਇੰਨਾ ਅਗਲੇ ਦਿਨ ਮਾਹ ਪੁਰਖਾਂ ਦੇ ਉੱਥੇ ਅਕੈਡਮੀ ਦੇ ਸਨਮਾਨ ਦੀ ਮੇਰਾ ਮੇਲੇ ਦੇ ਇਹਨਾਂ ਨੂੰ ਮੈਂ ਸੈਮੀਪ੍ਰਾਇਮਰ ਹੀ ਪੁੱਛਿਆ ਵੀ ਕਦੋਂ ਸਨਮਾਨਤ ਕਰਾਉਣਾ ਕਹਿੰਦੇ ਹੁਣੇ ਕਰਾ ਇਹਨਾਂ ਨੂੰ ਮੈਂ ਲੈ ਕੇ ਨਾਲ ਇਹ ਗਾਂ ਨਹੀਂ ਦੁਰੇ ਪਿੱਛੋਂ ਛਾਇਦੇ ਕੋਈ ਬਹਾਨਾ ਬਣਾਉਣਾ ਚਾਹੁੰਦੇ ਸੀ ਦੁਰੇ ਨਹੀਂ ਤੇ ਜਦੋਂ ਇਹਨਾਂ ਮੈਨੂੰ 5 ਲੱਖ ਕਹ ਕੇ 2 ਲੱਖ ਦਿੱਤਾ ਜਿਉ ਮੈਨੂੰ ਜਿਹੜੇ ਮੇਰੇ ਪੈਸੇ ਕਿੱਦੋਂ ਆਏ ਇਹਨਾਂ ਦੱਸੇ ਨਹੀਂ ਤੇ ਮੈਂ ਕਿਹਾ ਤੁਸੀਂ ਮੈਨੂੰ ਦੱਸੇ ਨਹੀਂ ਸਾਲ ਇੱਕ ਮੈਨੂੰ ਕਹਿੰਦੇ ਆ ਵੀ ਤੂੰ ਕਿਹੜਾ ਸਾਨੂੰ ਟਰੈਕਟਰ ਤੇ ਭਾਇਆ ਸੀ ਤੇ ਜਦੋਂ ਇੱਕ ਦਿਨ ਪਹਿਲਾਂ ਜਨਸੀ ਚੋਂ ਲੈ ਕੇ ਆਇਆ ਹੋਂਦੋਂ ਦੱਸੋ ਮੈਂ ਕਿੰਨੂੰ ਭਾਇਆ ਸੀ ਤੇ 3 ਵਜੇ ਤੱਕ ਮੈਂ ਕਿਦੀ ਵੇਡ ਕੀਤੀ ਉਹ ਦਿਨ ਮੈਂ ਭਾਵੁਕ ਹਾਂ ਮੇਰੇ ਮਾਦਾ ਜੀ ਵੀ ਰੋਂਦੈ ਤੇ ਮੈਂ ਵੀ ਰੋਂਦਿਆ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਕੇ ਵੀ ਅੱਜ ਐਡਾ ਵੱਡਾ ਸਨਮਾਨ ਤੇ ਆ ਤੇ ਕਾਸ਼ ਸਾਡਾ ਡੈਡੀ ਹੁੰਦਾ ਸਹੀ ਗੱਲ ਆ ਮੈਂ ਉਹ ਵੀ ਗੱਲਾਂ ਜਰੀਆਂ ਇਹਨਾਂ ਮੈਨੂੰ 5 ਲੱਖ ਕਹਿ ਕੇ 2 ਲੱਖ ਦਿੱਤਾ ਹਾਲ ਲੱਗੀ ਮੈਂ ਟੀਮ ਦਾ ਹਿੱਸਾ ਹਾਂ ਮੈਂ ਟੀਮ ਖਾਤਰ ਹਰ ਇੱਕ ਬੰਦੇ ਨਾਲ ਬਗਾੜੀ ਹਰ ਇੱਕ ਬੰਦੇ ਨਾਲ ਲੜਿਆ ਪਲਵਾਨ ਨੇ ਜੇ ਕਿਸੇ ਪਲੇਅਰ ਨੂੰ ਕਵਾਉਣਾ ਨਾ ਦੇਣਾ ਸੀਨੀਅਰ ਨੂੰ ਮੇਰੀ ਆਦਤ ਹੀ ਹਰ ਇੱਕ ਸੀਨੀਅਰ ਦੇ ਗੋਡੀਆਂ ਥਲਾਉਣੀ ਮੱਝ ਜੋ ਤੁਸੀਂ ਪੁੱਛ ਲਿਓ ਵੀ ਲਾਉਣਾ ਜਾਂ ਹਰ ਇੱਕ ਪਲੇਅਰ ਨੂੰ ਨਹੀਂ ਕਵਾਉਂਦਾ ਮੈਂ ਮੇਰੀ ਆਤੇ ਕਵਾਵਾ ਕੋਈ ਇਹ ਨਾ ਕਵੇ ਹੰਕਾਰ ਕਰਦਾ ਠੀਕ ਆ ਮੈਂ ਬੁਲਾਉਣਾ ਇੰਨਾ ਇਨੀ ਗੰਦੀ ਸ਼ਬਦਾਵਲੀ ਨਾਲ ਬੋਲ ਕੇ ਕਹਿਣਾ ਵੀ ਕੀ ਫੜਨ ਗਿਆ ਮੈਨੂੰ ਨਹੀਂ ਤੇ ਕਵਾਉਂਦਾ ਤੂੰ ਕਿਉਂ ਕਵਾਣਾ ਮੈਂ ਜੇ ਤਾਂ ਓਲੇ ਛੱਪੇ ਹੋਣਾ ਤੇ ਉਹ ਪਲੇਅਰਾਂ ਨੂੰ ਕਵਾ ਲੈਣਾ ਨਹੀਂ ਤੇ ਮੈਂ ਕਵਾਉਂਦਾ ਨਹੀਂ ਰਿਹਾ ਠੀਕ ਹੈ ਨਾ ਤੇ ਅੱਜ ਤੱਕ ਸਾਰੇ ਪਲਵਾਨ ਨੂੰ ਜਿੰਨੇ ਟੁੱਟੇ ਆ ਮੈਂ ਮੂੰਹ ਤੇ ਕਹੂੰਗਾ ਉਹ ਸਾਰੇ ਪਲੇਅਰ ਕੋਈ ਤਾਂ ਟੁੱਟਾ ਉ ਵੀ ਪਲਵਾਨ ਸਾਨੂੰ ਪੈਸੇ ਨਹੀਂ ਪੂਰੇ ਦਿੰਦਾ ਕੋਈ ਤਾਂ ਟੁੱਟਾ ਉ ਅਹੀਂ ਨਹੀਂ ਪਲਵਾਨਾਂ ਖੇਡਣਾ ਸਾਨੂੰ ਪੈ ਘੱਟ ਮਿਲਦੇ ਆ ਸਾਨੂੰ ਸਾਡਾ ਫੋਲੀ ਥਾਣੀ ਮਿਲਦਾ ਪਲਵਾਨ ਵਾਦ ਪੈਸੇ ਰਾਹਦਾ ਮੇਰਾ ਜੇ ਮੈਂ 6 ਸਾਲ ਰਿਆ ਨਾ ਪਲਵਾਨ ਬਾਹ ਖੜੀ ਕਰਕੇ ਕਹਿ ਦਵੇ ਮੈਂ ਵੈਗਰੂ ਨੂੰ ਚੇਤੇ ਕਰਕੇ ਕਹਿੰਦਾ ਵਾਂ ਵੀ ਪ੍ਰੀਤ ਐਸ ਦਿਨ ਤੂੰ ਪੈਸਾ ਤਰਸਿਆ ਵੀ ਅੱਜ ਮੈਨੂੰ ਹਿੱਸਾ ਘੱਟ ਮਿਲਿਆ ਇੱਕ ਦਿਨ ਮੇਰਾ ਬੋਲਾ ਨਹੀਂ ਪਿਆ ਪੈਸੇ ਦਾ ਵੀ ਅੱਜ ਮੈਂ ਇੰਨਾ ਜ਼ੋਰ ਮਾਰਿਆ ਤੇ ਮੈਨੂੰ ਇੰਨਾ ਹੀ ਹਿੱਸਾ ਦੇਂਦਾ ਮੈਨੂੰ ਸਭ ਤੋਂ ਵੱਧ ਹੀ ਹਿੱਸਾ ਤੋਂ ਹਾਂ ਜੇ ਮਨਜੀਤ ਕਾਸ਼ ਨੂੰ 4000 ਮਿਲਦਾ ਸੀ ਮੈਨੂੰ 4500 5000 ਮਿਲਦਾ ਸੀ ਕੋਈ ਮੈਨੂੰ ਉਹਨਾਂ ਨਾਲੋਂ ਜ਼ਿਆਦਾ ਵੱਧ ਪੈਸੇ ਨਹੀਂ ਮਿਲਦੇ ਤੇ ਜਦੋਂ ਮੈਂ ਸਾਡੇ ਟੁੱਟਣ ਦਾ ਕਾਰਨ ਕੀ ਨਾਮ ਹੈ ਮਨਜੀਤ ਨੂੰ ਤੋੜਿਆ ਨਾ ਮੈਂ ਤੋੜਿਆ ਕਾਸ਼ ਨੂੰ ਨਾ ਮੈਂ ਤੋੜਿਆ ਜੱਗੇ ਨੂੰ ਉਹ ਉਹਨਾਂ ਦਾ ਵੀ ਬਲਵਾਨ ਨਾ ਕੋ ਮੈਟਰ ਠੀਕ ਹੈ ਨਾ ਉਹ ਆਪ ਦੀ ਸਪਸ਼ਟੀਕਰਨ ਆਪ ਦੇਣਗੇ ਉਹਨਾਂ ਦੀ ਗੱਲ ਮੈਂ ਨਹੀਂ ਕਰਨੀ ਮੈਂ ਅਸਲ 'ਚ ਉਹਨਾਂ ਨੂੰ ਪਾਉਂਦਾ ਫਿਰਦਾ ਮਨਜੀਤ ਨੂੰ ਤੇ ਕਾ ਵੀ ਆਪਣੀ ਟੀਮ ਨਾਲ ਟੁੱਟੇ ਆਪਾਂ ਇਕੱਠੇ ਰਹਿਣਾ ਹੁਣ ਮੈਂ ਦਹਾ ਦਿਨਾਂ ਨੂੰ ਖੇਡਣ ਲੱਗ ਪਣਾ 60 ਤੋਂ ਬਾਅਦ ਮੈਨੂੰ ਕੋਈ ਬੰਦਾ ਕਹਿੰਦਾ ਤੂੰ ਉਹਨਾਂ ਨੂੰ ਪਾਉਂਦਾ ਫਿਰਦਾ ਬੁਲਾਉਣਾ ਤੇਰੇ ਨਾਲ ਆਹ ਗੱਲ ਕੀਤੀ ਤੇਰੇ ਟਰੈਕਟਰ ਦੇ ਪੈਸੇ ਆਏ ਤੈਨੂੰ ਮਿਲੇ ਨਹੀਂ ਆ ਤੇ ਤੂੰ ਉਹਨਾਂ ਉਹਨਾਂ ਬੰਦਿਆਂ ਨਾਲ ਖੇਡਣ ਤਿਆਰ ਫਿਰਦਾ ਤੂੰ ਉਹਨਾਂ ਬੰਦੇ ਨੂੰ ਕਹਿੰਦਾ ਮੇਰਾ ਪਿਓ ਮੇਰਾ ਉਸਤਾਦ ਹੈ ਜਿੱਦੋਂ ਮੈਂ ਕਹਾ ਮੈਂ ਉਹ ਬੰਦੇ ਤੇ ਯਕੀਨ ਨਹੀਂ ਕੀਤਾ ਮੈਂ ਆ ਨੰਬਰ ਦਿਓ ਬੰਦੇ ਦਾ ਮੈਂ ਉਹ ਗੱਲ ਕਲੀਅਰ ਕੀਤੀ ਜੇ ਕੋਈ ਬੰਦਾ ਮੁਕਰੂ ਮੇਰੇ ਫੋਨ ਦੇ ਵਿੱਚ ਰਿਕਾਰਡਿੰਗ ਪਈ ਆ ਉਹ ਬੰਦੇ ਦੀ ਜਿੰਨੇ ਪੈਸੇ ਭੇਜੇ ਵੀਡੀਓ ਰਿਕਾਰਡ ਮੈਂ ਉਹ ਗੱਲ ਮੇਰਾ ਇਨਾ ਦਿਲ ਨੂੰ ਤਕਾ ਲੱਗਾ 7 ਦਿਨ ਮੈਂ ਮੈਚ ਤੇ ਨਹੀਂ ਗਿਆ ਤੇ ਪਲਵਾਨ ਨਾਲ ਮੈਂ ਗੱਲ ਨਹੀਂ ਕੀਤੀ ਵੀ ਮੇਰੇ ਟਰੈਕਟਰ ਦੇ ਪੈਸੇ ਆਏ ਸੀ ਤੇ ਤੁਸੀਂ ਮੈਨੂੰ ਦਿੱਤੇ ਕਿਉਂ ਨਹੀਂ ਮੈਨੂੰ ਦੱਸਿਆ ਕਿਉਂ ਨਹੀਂ ਫਿਰ ਇੱਕ ਜਗ੍ਹਾ ਮੈਚ ਪਲਵਾਨ ਮੇਰਾ ਫਰੈਂਡ ਜਿਹੜੇ ਮੇਰੇ ਨਾਲ ਮੇਰੇ ਨਾਲ 24 ਘੰਟੇ ਰਹਿੰਦਾ ਮੇਰਾ ਭਰਾ ਹਰਵਿੰਦਰ ਚੰਡ ਉਹਨੂੰ ਫੋਨ ਕਰਦਾ ਕਿ ਉਹਨੂੰ ਮੈਚ ਤੇ ਲੈ ਗਿਆ ਰੁੱਸੇ ਮਨਜੀਤ ਕਾਸ਼ ਹੁਣੀ ਆ ਪ੍ਰੀਤ ਕਿਉਂ ਨਹੀਂ ਮੈਚ ਤੇ ਆਉਂਦਾ ਤੇ ਪ੍ਰੀਤ ਨੂੰ ਤੇ ਆਪ ਦਾ ਦੁੱਖ ਹੀ ਵੀ ਯਾਰ ਮੈਂ ਉਸਤਾਦ ਉਸਤਾਦ ਕਰਦਾ ਪਲਵਾਨ ਪਲਵਾਨ ਕਰਦਾ ਲੋਕਾਂ ਨਾਲ ਲੜਦਾ ਮੇਰ ਨਾਲ ਪਲਵਾਨ ਨਿਆਂ ਕੀਤਾ ਮੇਰੇ ਹੀ ਪੈਸੇ ਆਏ ਮੈ ਦੁੱਖ ਲੱਗਦਾ ਕਿ ਨਹੀਂ ਲੱਗਦਾ ਇਹਦਾ ਭਰਾ ਬਣਾਇਆ ਹੋਵੇ ਕਿ ਇਹਨੂੰ ਪਿਓ ਬਰਾਬਰ ਸਮਝਾਵੇ ਤੇ 3 ਪੁਆਇੰਟ ਇਹ ਆ ਤੇ ਸਾਡੇ ਗਰਦਾਸ ਪੁੱਤ ਪੈਸੇ ਆਏ ਲਾਰਡ ਜੋਹਲ ਉਹਨਾਂ ਨੇ ਦਿੱਤੇ ਮੈਂ ਨਾਂ ਲੈ ਕੇ ਕਹੂੰਗਾ ਬੰਦੇ ਵੀ ਸੁਣਦੇ ਆ ਸੀਜ਼ਨ ਦੇ ਪੈਸੇ ਪਲਵਾਣ ਨੇ ਮੈਨੂੰ ਕੈਨੇਡਾ ਗਿਆ ਕਿ 50000 ਰੁਪਿਆ ਤੇਰਾ ਮਰਦੂਦ ਫੜਨੀ ਉਹ ਮੈਨੂੰ ਪਲਵਾਣ ਨਹੀਂ ਦਿੱਤਾ ਉਹ ਕਾਸ਼ ਦੇ ਵੀ ਪੈਸੇ ਉਹਨੂੰ ਨਹੀਂ ਦਿੱਤੇ ਉਹ ਕਾਸ਼ ਦਾ ਮਿੱਟਰ ਉਹ ਕਾਸ਼ ਸੋਲਵ ਕਰੇ ਨਾ ਕਰੇ ਪਰ ਮੈਂ ਤੁਹਾਨੂੰ ਆਪਦੀ ਹੱਡ ਬੀਤੀ ਦੱਸੂਗਾ ਬਹੁਤ ਥਾਵਾਂ ਇਹੋ ਜੀਆਂ ਜਿੱਥੇ ਮੈਂ 25000 20000 ਮਾਲਵੇ ਜੋ ਮੈਚ ਦਾ ਮੋੜ ਕੇ ਦੇ ਟਾਈਮ ਦੇ ਟਾਈਮ ਜਬਾਨ ਤੋਂ ਮੁੱਕਰ ਕੇ ਪਲਵਾਨਾਂ ਦਾ ਸ਼ੋਅ ਮੈਚ ਖੇਡਿਆ ਹਾਲਾਂਕਿ ਉਦੋਂ ਫਾਂ ਕਰਦੇ ਨਹੀਂ ਸੀ ਤਾਂ ਸਾਡੇ ਕੋਲ ਮੈਚ ਨਹੀਂ ਹੁੰਦਾ ਤੇ ਅਸੀਂ ਕਹਿੰਦੇ ਚੱਲ ਅੱਜ ਮਾਲਵੇ ਖੇਡ ਲੈਨੇ ਤੇ ਮੈਨੂੰ بڑے ਬੰਦੇ ਕਹਿੰਦੇ ਸੀ ਛੱਡ ਦੇ ਖੇੜਾ ਤੂੰ ਸ਼ੋਅ ਮੈਚਾਂ ਚੋਗਾ ਰਹਿ ਜਾਣਾ ਈ ਤੂੰ ਵੱਡੇ ਕੱਪ ਨਹੀਂ ਖੇਡਨੇ ਤੇ ਮੈਂ ਉਹਨਾਂ ਦੀ ਗੱਲ ਨੂੰ ਅਣਸੁਣੀ ਕੀਤਾ ਵੀ ਨਹੀਂ ਮੈਨੂੰ ਯਾਰ ਜੇ ਪਲਵਾਨਾਂ ਨੂੰ ਉਠਾਉਂਦਾ ਮੈਥੋਂ ਤੱਕ ਨਹੀਂ ਹੈ ਤੇ ਜਿੰਨੇ ਮੈਚ ਮੈਂ 2022 ਤੋਂ ਲੈ ਕੇ ਮੈਨੂੰ ਚੇਤਾ ਮੈਂ ਖੇਡੇ ਆ ਇੱਕ ਮੇਲੇ 'ਚ ਵੀ ਪਲਵਾਨ ਕਹਦੇ ਵੀ ਤੂੰ ਬੈਸਟ ਨਿਕਲਿਆ ਤੇ ਮੈਨੂੰ ਅੱਧ ਨਹੀਂ ਦੇ ਕੇ ਗਿਆ ਮੈਨੂੰ ਯਾਦ ਕਰਾ ਕੇ ਪਹਿਲਵਾਨ ਸਬੂਤ ਦੇ ਦੇਣੀ ਤੇ ਮੈਂ ਦੇ ਦੂੰ ਸਾਰੇ ਮੈਦਾਨ ਤੇ ਜਿੰਨੇ ਮਾਝ ਦੇ ਪਲੇਅਰ ਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਮੇਰਾ ਚੰਗੀ ਤਰ੍ਹਾਂ ਵਰਤੋ ਵਰਤਾਓ ਉਹਨਾਂ ਨਾਲ ਕਿਸੇ ਦੀ ਕੋ ਸਾਂਝ ਹੈਗੀ ਆ ਸੁਣਨ ਵਾਲਿਆਂ ਚੋ ਵੀਡੀਓ ਉਹ ਬੰਦਾ ਉਹਨਾਂ ਨੂੰ ਪੁੱਛ ਕੇ ਵੇਖ ਲੈ ਵੀ ਮੈਂ ਇਨਸਾਨ ਕਿੱਦਾਂ ਦਾ ਕਿ ਮੈਂ ਗਲਤ ਆ ਕਿਸੇ ਦਾ ਮੈਂ ਕੁਝ ਨਹੀਂ ਕਹਿ ਸਕਦਾ ਵੀ ਕੋਈ ਗਲਤ ਮੈਂ ਨਹੀਂ ਕਿਸ ਨੂੰ ਗਲਤ ਕਹਿੰਦਾ ਮੈਂ ਤੁਹਾਨੂੰ ਇਹ ਆਪਣੀ ਸਫਾਈ ਦਿੱਤੀ ਆ ਵੀ ਮੈਂ ਫਰੰਦੀਪੁਰ ਟੀਮ ਲਈ ਤੇ ਪਹਿਲਵਾਨ ਨਾਲ ਇੰਨਾ ਕੁਝ ਕੀਤਾ ਅੱਜ ਲੋਕੀ ਮੈਨੂੰ ਗਦਾਰ ਕਹਿਣ ਡੈ ਕਿਹੜੀ ਗੱਲਾਂ ਵੀ ਮੈਂ ਕਿਸਦਾ ਕੀ ਮਾੜਾ ਕੀਤਾ ਮੇਰ ਨਾਲ ਹੋਇਆ ਧੱਕਾ ਹੋਇਆ ਮੈਂ ਆਪਦੇ ਪੈਰ ਖਿੱਚ ਲੇ ਮੈਂ ਇਹੋ ਜੇ ਰਿਸ਼ਤੇਦਾਰੀ ਤੋਂ ਇਹੋ ਜੇ ਰਿਸ਼ਤੇ ਨਾਤਿਆਂ ਤੋਂ ਕੀ ਲੈਣਾ ਜਿਹੜੇ ਸਿਰਫ ਉਤੋਂ ਉਤੋਂ ਹੀ ਦਿਲੋਂ ਨਹੀਂ ਠੀਕ ਹੈ ਨਾ ਫਿਰ ਜਦੋਂ ਸੱਤਾਂ ਦਿਨਾਂ ਬਾਅਦ ਮੈਨੂੰ ਮੈਂ ਇੱਥੇ ਹਰਵਿੰਦਰ ਲੈ ਕੇ ਜਾਂਦਾ ਪਲਾਨ ਕਹਿੰਦਾ ਕੀ ਗੱਲ ਆ ਰਵਿੰਦਰ ਨੇ ਦੱਸਦੀ ਕਹਿੰਦਾ ਆ ਗੱਲ ਆ ਉਹ ਕਹਿੰਦਾ ਮੇਰੇ ਟਰੈਕਟਰ ਦੇ ਪੈਸੇ ਆਏ ਆ ਤੁਸੀਂ ਦਿੱਤੇ ਨਹੀਂ ਆ ਤੇ ਆ ਚੱਕਰੋਂ ਪ੍ਰੀਤ ਤਾਂ ਆਪਣੇ ਨਾਲ ਗੁੱਸੇ ਆ ਠੀਕ ਆ ਮੈਨੂੰ ਗੱਲ ਦਾ ਧੱਕਾ ਲੱਗਾ ਮੈਂ ਸੱਤ ਦਿਨ ਪਲਵਾਨ ਨੂੰ ਹੀ ਨਹੀਂ ਪੁੱਛਿਆ ਤੇ ਮੈਂ ਉਹ ਗੱਲ ਤੋਂ ਪਿੱਛੇ ਹੋਇਆ ਵਾਂ ਤੇ ਮੈਂ ਕਹਾਂ ਵੀ ਦਿੱਤੇ ਨਹੀਂ ਮੈਨੂੰ ਕਿਹਾ ਤੂੰ ਮੈਨੂੰ ਟਰੈਕਟਰ ਦੇ ਨਹੀਂ ਪਾਇਆ ਹਾਲਾਂਕਿ ਸਾਰੇ ਉੱਥੇ ਇਕੱਠੇ ਹੀ ਪਹੁੰਚਣ ਨੂੰ ਮੈਂ ਆਵਾਜ਼ ਮਾਰੇ ਕੇ ਲਿਆਇਆ ਠੀਕ ਹੈ ਮੇਰੇ ਘਰ ਨਹੀਂ ਗਏ ਇਹਨਾਂ ਲਈ ਮੈਂ ਇੰਨਾ ਵਧੀਆ ਪ੍ਰੋਗਰਾਮ ਕੀਤਾ ਮੇਰੇ ਘਰ ਨਹੀਂ ਇਹ ਬੰਦੇ ਗਏ ਤੇ ਮੈਂ ਕਿਹਾ ਵੀ ਜੇ ਤੈਨੂੰ ਗੁੱਸਾ ਹੀ ਟਰੈਕਟਰ ਦੇ ਨਹੀਂ ਪਾਇਆ ਤੇ ਉਦੋਂ ਬਾਅਦ ਸਾਲ ਬਾਅਦ ਆਪਾਂ ਨਿਊਜ਼ੀਲੈਂਡ ਵੀ ਗਏ ਆ ਫਿਰ ਜਿਹੜਾ ਉਹ ਪੁੱਤ-ਪੁੱਤ ਕਰਨਾ ਸੀ ਉਦੋਂ ਉਦੋਂ ਹੀ ਠੀਕ ਹੈ ਕਿ ਨਹੀਂ ਬੰਦੇ ਦੇ ਪੈਸੇ ਰੱਖ ਕੇ ਸਾਰਾ ਕੁਝ ਕਰ ਲਿਆ ਉਹ ਪੁੱਤ-ਪੁੱਤ ਜਿਹੜਾ ਉਦੋਂ ਉਦੋਂ ਹੀ ਮੈਂ ਵੀ ਜਵਾਕ ਥੋੜੀਆਂ ਮੈਨੂੰ ਸਾਰੀ ਸਮਝਿਆ ਦੁਨੀਆਦਾਰੀ ਦੇਖੀ ਮੈਂ ਵੀ ਤੱਕੇ ਖਾਦੇ ਗਰੀਬੀ ਉਹ ਝੋਟਿਆਂ ਮੈਂ ਕੋ ਲੈਂਡਲੋਰਡ ਨਹੀਂ ਹੈਗਾ ਠੀਕ ਹੈ ਨਾ ਜੇ ਮੈਂ ਕਬੱਡੀ ਜੋ ਕੋਖਣਾ ਬਣਾਇਆ ਹੱਡ ਤੜਾਲੇ ਕੱਲ ਨੂੰ ਮੈਨੂੰ ਕੌਣ ਪੁੱਛੂਗਾ ਮੈਂ ਆਪਣਾ ਵੇਖਣਾ ਹਾਂ ਸਾਰਾ ਕੁਝ ਮੈਂ ਵੀ ਥੇਰਾ ਲੋਕਾਂ ਤੇ ਡਿਪੈਂਡ ਹੋ ਕੇ ਦੇਖ ਲਿਆ ਖੜ ਕੇ ਦੇਖ ਲਿਆ ਜਦੋਂ ਨਹੀਂ ਮੁੱਲ ਪਿਆ ਮੈਂ ਫਿਰ ਆਪਣਾ ਤਾਂ ਕੁਝ ਨਾ ਕੁਝ ਸੋਚਣਾ ਹੀ ਹੈ ਨਾ ਫਿਊਚਰ 'ਚ ਫਿਰ ਬਾਹਰ ਦੀ ਗੱਲ ਹੁੰਦੀ ਪ੍ਰੋਮੋਟਰ ਪਲਵਾਨ ਨੂੰ ਫੋਨ ਕਰਦੇ ਆ ਅੱਜ ਤੱਕ ਪਲਵਾਨ ਨੇ ਨਹੀਂ ਸਾਨੂੰ ਦੱਸਿਆ ਫਲਾਣੇ ਪ੍ਰੋਮੋਟਰ ਦਾ ਫੋਨ ਆਇਆ ਉਹ ਕਈਆਂ ਬੰਦਿਆਂ ਨੇ ਮੈਨੂੰ ਸਿੱਧਾ ਫੋਨ ਲਾ ਕੇ ਕਿਹਾ ਯਾਰ ਤੂੰ ਪਲਵਾਨ ਨਾਲ ਗੁੱਸੇ ਆ ਜਾਂ ਪਲਵਾਨ ਨਾਲ ਤੈਰੀ ਕੋ ਗੱਲ ਆ ਆਸਟ੍ਰੇਲੀਆ ਦੇ ਬੰਦੇ ਉਹ ਵੀ ਸੁਣਦੇ ਹੋਣਗੇ ਕਿ ਮੈਂ ਨਾਂ ਲੈ ਕੇ ਵੀ ਦੱਸ ਤੂੰ ਕਹਿੰਦੇ ਯਾਰ ਪਲਵਾਨ ਨੂੰ ਕਿਹਾ ਖੜਾ ਦੇ ਪ੍ਰੀਤ ਨੂੰ ਆਸਟ੍ਰੇਲੀਆ ਖੜਾਉਣਾ ਉਹਨੇ ਉਹਨੇ ਇੰਨੇ ਨੂੰ ਸਭ ਤੱਕ ਦੱਸਿਆ ਨਹੀਂ ਤੇ ਬਾਅਦ ਚ ਉਹਨਾਂ ਪਤਾ ਨਹੀਂ ਕਿੱਥੋਂ ਨੰਬਰ ਲੈ ਕੇ 15 ਦਿਨਾਂ ਬਾਅਦ ਬੰਦਿਆਂ ਮੈਨੂੰ ਫੋਨ ਕੀਤਾ ਵੀ ਯਾਰ ਸਾਨੂੰ ਨੰਬਰ ਵੀ ਨਹੀਂ ਦਿੱਤਾ ਪਲਵਾਨ ਨੇ ਤੇਰਾ ਇੱਥੇ ਇੰਗਲੈਂਡ ਆਇਆ ਹੁਣ ਮੈਂ ਪ੍ਰੋਮੋਟਰਾਂ ਦਾ ਨਾਂ ਨਹੀਂ ਲੈਣਾ ਮੈਂ ਚਾਹੁੰਦਾ ਨਹੀਂ ਕਿਸੇ ਨੂੰ ਵਿੱਚ ਕਿ ਦਾ ਨਾਂ ਆਵੇ ਉਹਨਾਂ ਉਹਨਾਂ ਦਾ ਨਾਂ ਵਿੱਚ ਜਨਤਕ ਉਹ ਬੰਦਿਆਣਾ ਸਾਡੀ ਗੱਲ ਹੁੰਦੀ ਰੀ ਸਾਡੀ ਡੀਲ ਹੁੰਦੀ ਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਸਾਡੀ ਡੀਲ ਕਿੱਥੇ ਹੋਣ ਡਈ ਹੈ ਠੀਕ ਹੈ ਨਾ ਆ ਜਿਹੜੇ ਜਿੰਨਾਂ ਨੂੰ ਕੁਛ ਨਹੀਂ ਪਤਾ ਉਹ ਮੈਨੂੰ ਮਾੜਾ ਕਹਿੰਦੇ ਕਿ ਤੇ ਆ ਕੇ ਮਿਲ ਕੇ ਤੇ ਵੇਖੋ ਮੈਂ ਅਜੇ ਤੱਕ ਮੈਂ ਆਪਣੇ ਆਪ ਨਾ ਕੋਖ ਨਹੀਂ ਬਣਿਆ ਪਰ ਜਿਹੜੇ ਮੇਰੇ ਨਾਲ ਦੇ ਪਲੇਅਰ ਆ ਨਾ ਮੈਂ ਕਿਹਦੇ ਤੱਤੀ ਬਾਹ ਵੀ ਆਵੇ ਪਹਿਲਾਂ ਖਲੋਤਾ ਨਾਲ ਭਾਵੇਂ ਮੇਰੀ ਜੇਬ ਚ 10000 ਰੁਪਏ ਤੇ ਭਾਵੇਂ ਮੇਰੀ ਚ 5000 ਹੋਵੇ ਤੇ ਮੇਰੇ ਸਾਟ ਲੱਗੀ ਮੇਰ ਨਾਲ ਹੀ ਕੋ ਖਲੋਤਾ ਜੇ ਕਹਿਣਗੇ ਨਾ ਵੀ ਮੇਰੇ ਸਾਟ ਲੱਗੀ ਮੈਚ ਦਾ ਹਿੱਸਾ ਦਿੰਦੇ ਰਹੇ ਆ ਤੇ ਮੈਨੂੰ ਇਹਨਾਂ ਟੀਮ ਦੀ ਕਪਤਾਨੀ ਦਿੱਤੀ ਸਾਰੀ ਟੀਮ ਕੋਚ ਦਾ ਕੰਮ ਮੈਂ ਕਰਦਾ ਰਿਆ 6 ਮਹੀਨੇ ਟੀਮ ਬਣਾ ਕੇ ਮੈਂ ਦਿੰਦਾ ਰਿਆ ਮੈਂ ਇੱਥੇ ਜਾਣਾ ਫਿਰ ਇਹਨਾਂ ਦਾ ਫਰਜ ਬੰਦਾ ਹੀ ਮੇਰਾ ਹਿੱਸਾ ਕੱਢ ਦੇ ਤੇ ਫਿਰ ਇਹ ਤਿੰਨ ਤਿੰਨ ਹਜ਼ਾਰ ਮੇਰਾ ਹਿੱਸਾ ਕੱਢ ਦੇ ਕੋਈ ਮੈਨੂੰ ਹੋਰ ਨਹੀਂ ਇਹਨਾਂ ਦਿੱਤਾ ਕੋ ਟੀਮ ਵੱਲੋਂ ਅੱਜ ਤੱਕ ਫਰੰਦੀਪੁਰੋਂ ਲ ਮੈਂ ਕੁਝ ਨਹੀਂ ਲਿਆ ਜੇ ਕੋਈ ਕਵੇ ਪ੍ਰੀਤ ਨੇ ਬੜਾ ਕੁਝ ਬਣਾ ਲਿਆ ਵਾ ਘਾਟੇ ਹੀ ਖਾਦੇ ਆ ਥੱਲੇ ਹੀ ਗਿਆ ਵਾ ਸ਼ੋਅ ਮੇਚਾਂ ਚੋ ਗਏ ਰਹਿ ਗਏ ਆ ਕਾਪਾਂ ਕੇ ਕੱਪ ਜੋ ਗ ਨਹੀਂ ਰਿਹਾ ਮੈਂ ਪਰ ਉਹਨ ਜੇ ਮਾਰਾ ਹੀ ਨੇ ਕਬੱਡੀ ਦਿੱਤੀ ਕੁੱਤੇ ਤੱਕ ਖੜਿਆ ਉਹਦੀ ਰਜਾ ਚ ਰਹਿ ਕੇ ਖੇਡੂਗਾ ਤੇ ਪਤਾ ਨਹੀਂ ਉਹਨੇ ਕਿੱਥੇ ਲੈ ਜਾਣਾ ਮੈਨੂੰ ਇਹ ਮੇਰੀ ਨਵੀਂ ਸ਼ਰਵਾਦ ਕਰਨ ਰਿਹਾ ਮੈਂ ਠੀਕ ਆ ਕਿ ਬਾਕੀ ਇਹ ਗੱਲ ਵੀ ਜਦੋਂ ਅਸੀਂ ਟੀਮ ਛੱਡਦੇ ਹਾਂ ਨਾ ਅੱਠਾ ਦਾਣ ਦੇਣਾ ਬਾਦ ਫੂਨ ਆਦਾ ਪਲਵਾਨ ਦਾ ਵੀ ਤੇਰਾ ਕਿਹਨੇ ਕੰਮ ਕਰ ਦੇਣਾ ਤੇ ਆਪਣਾ ਚਕੰਨਾ ਰਹੀ ਮੇਰਾ ਭਰਾ ਮੈਂ ਠੀਕ ਆ ਭਾਂਜੀ ਕਿਉਂ ਕਹਿੰਦਾ ਮੈਨੂੰ ਪਤਾ ਕੰਮ ਤੇਰਾ ਕਿਹਨੇ ਕਰ ਦੇਣਾ ਵਾ ਤੇ ਤੂੰ ਆਪਣਾ ਮੇਰਾ ਭਰਾ ਚਕੰਨਾ ਰਹੀ ਤੇ ਮੈਨੂੰ ਪਤਾ ਨਾ ਤੇਰਾ ਲੱਗਣਾ ਦੱਸੋ ਵੀ ਜਦੋਂ ਪਲਵਾਨ ਨਾ ਖੇਡਦੇ ਆ ਉਦੋਂ ਨਹੀਂ ਦਾ ਟੱਕ ਇਨੇ ਕੰਮ ਕਰਨਾ ਉਦੋਂ ਨਹੀਂ ਸਾਨੂੰ ਪਲਵਾਨ ਨੇ ਕਦੀ ਕਿਹਾ ਵੀ ਤੁਸੀਂ ਚਕੰਨੇ ਰਹੋ ਪੇਰੋ ਤੋਂ ਪੰਜਾ ਸੱਤ ਦਿਨਾਂ ਬਾਅਦ ਸਾਨੂੰ ਤਮਕੀਆਂ ਦਵਾਈਆਂ ਜਾਂਦੀਆਂ ਗੈਂਗਸਟਰਾਂ ਤੋਂ ਕਾਹ ਤੋਂ ਦਵਾਈਆਂ ਜਾਂਦੀਆਂ ਦੱਸੋ ਅਹੀਂ ਕਿਹਦਾ ਕੀ ਮਾੜਾ ਕੀ ਤਾਂ ਅਹੀਂ ਨਹੀਂ ਕਿਸੇ ਮਾਦੇ ਪੁੱਤ ਕਿਉਂ ਸਾਨੂੰ ਨਜ਼ਾਇਜ਼ ਕੋਈ ਗੋਲੀ ਮਾਰੂਗ ਸਾਨੂੰ ਤਮਕੀ ਦਵਾਈ ਜਾਂਦੀ ਵੀ ਬੰਦੇ ਮਗਰ ਲੱਗੇ ਤਾਨੂੰ ਗੋਲੀ ਮਾਰਨੀ ਆ ਤੁਸੀਂ ਟੀਮ ਛੱਡੀ ਆ ਇਕੱਠੇ ਹੋ ਜੋ ਇਕੱਠੇ ਬਹਿ ਜਾਓ ਆਪਾਂ ਬੈ ਕੇ ਗੱਲ ਕਰੀਏ ਦੱਸੋ ਮੈਨੂੰ ਉਹ ਤਮਕੀਆਂ ਦਵਾਈਆਂ ਸਾਨੂੰ ਤੇ ਨਾਲੇ ਅਹੀਂ ਜਿੱਥੋਂ ਤੱਕ ਹੋਇਆ ਆਪਣਾਂ ਦੀ ਗੱਡੀ ਦਾ ਸਨਮਾਨ ਤੋਇਆ ਅਹੀਂ ਪਲਵਾਨ ਦੀ ਗੱਡੀ 'ਚ ਆਪਣੇ ਪੰਜਾਂ ਜੋਹਾ ਮੈਚਾਂ ਦੇ ਪੈਸੇ ਕੱਢ ਕੇ ਭਾਈ 2.5 ਲੱਖ ਰੁਪਈਆ ਅਹੀਂ ਕੀ ਮਾੜਾ ਕੀਤਾ ਦੀ ਕੌਣ ਪਸੀਨੇ ਦੀ ਕਮਾਈ ਤੋਂ ਕੱਢ ਕੇ ਦਿੱਤਾ ਜਦੋਂ ਪਲਵਾਨ ਨੂੰ ਕਿਤੇ ਜ਼ਰੂਰਤ ਪੈਂਦੀ ਅਹੀਂ ਆਪਣੀ ਟੀਮ ਦੇ ਸ਼ੋਅ ਮੈਚ ਦੇ ਸਾਰੇ ਪੈਸੇ ਕੱਢ ਕੇ ਦੇ ਦਿੰਨੇ ਬਹੁਤ ਤਰੀ ਕੀਤਾ ਇਦਾਂ ਹੀ ਮੈਨੂੰ ਕਿੰਨੇ ਕੁ ਸ਼ੋਅ ਮੈਚਾਂ ਦੇ ਕਿਹਨੇ ਕੱਢ ਕੇ ਦਿੱਤੇ ਇੱਕ ਮੈਚ ਦੇ ਵੀ ਨਹੀਂ ਕੱਢ ਕੇ ਦਿੱਤੇ ਸਾਰੇ ਮੇਰੇ ਛੱਟ ਲੱਗੀ ਰਹੀ ਮੈਂ ਕਹਿੰਦਾ ਔਖਾ ਜਾਰਾ ਕੀਤਾ ਆਪਣਾ ਦੱਸੋ ਇਹ ਗੱਲਾਂ ਦੇ ਜਵਾਬ ਦਿਓ ਮੈਨੂੰ ਹੁਣ ਜਿਹੜੇ ਬੋਲਦੇ ਕਿ ਮੈਂ ਗਦਾਰ ਆ ਮੈਂ ਕਿੱਥੇ ਗਦਾਰ ਆ 2023 ਦੇ ਵਿੱਚ ਮੈਟਰੋ ਦੀ ਟੀਮ 'ਚ ਮੇਰੀ ਗੱਲ ਹੁੰਦੀ ਹੁੰਦਾ ਮੈਨੂੰ ਫੋਨ ਆਉਂਦਾ ਕੈਨੇਡਾ ਤੋਂ ਖੇਡਣ ਦਾ ਮੈਂ ਪਲਵਾਨ ਨੂੰ ਸਭ ਤੋਂ ਪਹਿਲਾਂ ਪੁੱਛਿਆ ਵੀ ਮੈਟਰੋ ਵਾਲਿਆਂ ਦਾ ਫੋਨ ਆਇਆ ਕਿੱਦਾਂ ਕਰਨੀ ਪਲਵਾਨ ਕਹਿੰਦਾ ਉਹਨਾਂ ਨੂੰ ਕਹਿ ਪੀ ਮੈਂ ਵੀ ਖੇਡਣਾ ਮੈਂ ਕਹਾ ਠੀਕ ਮੈਂ ਕਹ ਦੇਣਾ ਮੈਂ ਉਹਨਾਂ ਨੂੰ ਕਹਾ ਵੀ ਪਲਵਾਨ ਨਹੀਂ ਖੇਡਣਾ ਤੇ ਫਿਰ ਮੈਂ ਖੇਡਣਾ ਕਹਿੰਦੇ ਠੀਕ ਆ ਕੋਈ ਨਹੀਂ ਪਲਵਾਨ ਨੂੰ ਘੜਾਉਣੇ ਤੂੰ ਕਰ ਗੱਲ ਮੈਂ ਪਲਵਾਨ ਨੂੰ ਥੀ ਵਿੱਚ ਪਾ ਗਿਆ ਆਪਣੀ ਵੀ ਗੱਲ ਕੀਤੀ ਪਲਵਾਨ ਦੀ ਪਲਵਾਨ ਨੇ ਵਖਰੀ ਕੀਤੀ ਪਲਵਾਨ ਵੀ ਉਹਨਾਂ ਤੋਂ ਪੈਸੇ ਲੈ ਲੈਂਦਾ ਪਰ ਮੈਨੂੰ ਦੱਸਿਆ ਹਾਂ ਤੱਕ ਨਹੀਂ ਅਜੇ ਤੱਕ ਇਵੇਂ ਲੈ ਮੈਨੂੰ ਉਹਨਾਂ ਦਾ ਪਤਾ ਲੱਗਾ ਇੱਥੋਂ ਦਾ ਕੇ ਮੇਰੇ ਤੋਲੇ ਰੱਖੇਗਾ ਠੀਕ ਆ ਚਲੋ ਉਹਨਾਂ ਦਾ ਮਸਲਾ ਹੋਊਗਾ ਲੈ ਨਹੀਂ ਲੈ ਜੋ ਵੀ ਕੀਤਾ ਠੀਕ ਆ ਮੇਰੀ ਗੱਲ ਪਲਵਾਨ ਦੇ ਥਰੂ ਪੈਸਾ ਦੀ ਡੀਲ ਡਨ ਹੁੰਦੀ ਆ ਪਲਵਾਨ ਕਹਿੰਦਾ ਇੰਨੇ ਪੈਸੇ ਦੇ ਦਿਓ ਪ੍ਰੀਤ ਖੇਡ ਲੂ ਠੀਕ ਆ ਉਹਨਾਂ ਨਾਲ ਮੇਰੀ ਡੀਲ ਡਨ ਹੁੰਦੀ ਪਲਵਾਨ ਵਿੱਚ ਕੀ ਗੱਲ ਪਲਵਾਨ ਮੇਰੇ ਮੈਟਰੋ ਵਾਲਿਆਂ ਤੋਂ ਪੈਸੇ ਨਹੀਂ ਦਿਵਾ ਸਕਦਾ ਅੱਜ ਸਾਲ ਹੋ ਗਿਆ ਉਹਨਾਂ ਦੇ ਮੈਚ ਮੇਰੇ ਗੋਡੇ ਤੇ ਸੱਟ ਲੱਗੀ ਮੈਟਰੋ ਵਾਲਿਆਂ ਦੇ ਮੈਂ ਪੰਜ ਮੈਚ ਸੱਟ ਲਵਾ ਗਏ ਵੀ ਉਹਨਾਂ ਦੇ ਨਾਲ ਪੰਜੇ ਮੈਚ ਉਹਨਾਂ ਦੇ ਖੇਡੇ ਉਹਨਾਂ ਮੈਨੂੰ ਜਿਹੜਾ 3 ਲੱਖ ਰੁਪਈਆ ਦਿੱਤਾ ਉਹ ਦਿੱਤਾ ਬਾਕੀ ਦਾ 8 ਲੱਖ ਰੁਪਈਆ ਉਹਨਾਂ ਮੇਰਾ ਨਹੀਂ ਦਿੱਤਾ ਉਹ ਪਲਵਾਨ ਦੇ ਮੈਂ 6 ਮਹੀਨੇ ਤਰਲੇ ਕਰਦੇ ਨਾ ਮੇਰੇ ਪੈਸੇ ਦਵਾ ਦਿਓ ਤੇ ਮੇਰੇ ਉਹ ਪੈਸੇ ਨਹੀਂ ਦਵਾ ਸਕਦੇ ਸਭ ਕੁਝ ਕਰ ਸਕਦੇ ਕਿਸੇ ਨੇ ਲੱਤ ਨਹੀਂ ਲਾਈ ਠੀਕ ਹੈ ਨਾ ਮੇਰੇ ਵੀ ਦਿਲ ਤੇ ਜੋ ਬੀਤਦੀਆਂ ਮੈਨੂੰ ਪਤਾ ਜੇ ਮੇਰਾ ਕੋਈ ਪਿਓ ਹੁੰਦਾ ਜਾਂ ਕੋਈ ਭਰਾ ਹੁੰਦਾ ਬਣਿਆ ਦਿਲੋਂ ਤੇ ਮੇਰੇ ਨਾਲ ਨੰਗੇ ਪੈਰ ਵੀ ਚੱਲਦਾ ਕੰਡਿਆਂ ਦੇ ਖਲੁੰਦਾ ਠੀਕ ਹੈ ਨਾ ਇਹ ਗੱਲਾਂ ਦਾ ਦੁੱਖ ਲੱਗਦਾ ਵਾ ਕਦੀ ਨਹੀਂ ਅਹੀਂ ਪੁੱਛਿਆ ਵੀ ਮੈਚੋਂ ਕੀ ਮਿਲਿਆ ਕੀ ਨਹੀਂ ਖਾਸ ਕਰ ਮੈਂ ਜਿੰਨੇ ਕੇ ਪੈਸੇ ਮਿਲੇ ਮੈਂ ਲੈ ਕੇ ਆਪਣੀ ਬੋਜੀ ਚ ਪਾਇਏ ਬਾਕੀ ਬੰਦੇ ਭੁਵਾਂ ਉਹਨਾਂ ਟੁੱਟੇ ਸਾਰੇ ਪੈਸੇ ਟੁੱਟੇ ਆ ਵੀ ਭੁਵਾਂ ਕੱਟ ਪੈਸੇ ਦਿੰਦਾ ਅਹੀਂ ਕਿਉਂ ਨਹੀਂ ਕਦੀ ਗਿਆ ਮੈਂ ਕਿਉਂ ਨਹੀਂ ਕਦੀ ਗਿਆ ਵੀ ਮੈਨੂੰ ਕੱਟ ਪੈਸੇ ਮਿਲੇ ਆ ਅੱਜ ਤੱਕ ਭੁਵਾਂ ਇੱਕ ਵਾਰ ਵੀ ਕਹਦੇ ਪ੍ਰੀਤ ਇੱਥੇ ਤੋਂ ਰੁੱਸਿਆ ਵੀ ਮੈਨੂੰ ਮੈਚ ਦੇ ਇੰਨੇ ਪੈਸੇ ਮਿਲਦੇ ਮੈਂ ਨਹੀਂ ਇੰਨੇ ਪੈਸੇ ਤੇ ਖੇਡਣਾ ਤੇ ਕਦੀ ਮੈਂ ਸੁਣਾਇਆ ਵੀ ਹੋਏ ਵੀ ਮੈਂ 25000 ਦਾ ਉੱਥੇ ਮੋਟਰਸਾਈਕਲ ਵਾਲਾ ਮੈਚ ਖੇਡ ਕੇ ਆਉਣਾ ਤੇ ਮੈਨੂੰ ਤੂੰ ਉਧਰੋਂ ਮੜਾ ਕੇ ਇੱਧਰ 3000 ਤੇ ਖੜਾ ਹੁੰਦਾ ਕਿਉਂ ਖੜਾ ਹੁੰਦੇ ਜੇ ਮੈਂ ਕਦੀ ਦਿਲ ਤੇ ਨਹੀਂ ਲਾਈਆਂ ਗੱਲਾਂ ਜੋੜਿਆ ਜੂੜਿਆ ਕੋਖ ਨਹੀਂ ਆ ਠੀਕ ਹੈ ਨਾ ਆੜੇ ਗੱਲਾਂ ਕਰਦੇ ਇਹਨਾਂ ਨੂੰ ਸਿਰਫ ਕੁਛ ਨਹੀਂ ਪਤਾ ਮੇਰੇ ਭਰਾਵਾਂ ਨੂੰ ਮੈਨੂੰ ਪਤਾ ਤੂੰ ਹੀ ਅੰਦਰੋਂ ਦੁਖੀ ਤਾਨੂੰ ਦੁੱਖ ਲੱਗਦਾ ਪਰ ਕੱਲਾ ਸਿਰਫ ਬੋਲ ਬਾਣੀ ਤੇ ਨਾ ਜਾਓ ਕਿ ਬੰਦਾ ਬੋਲਣ ਕੀ ਡਿਆਏ ਤੇ ਉਹਨੂੰ ਬੋਲੀ ਤੋਂ ਜੱਜ ਨਾ ਕਰੋ ਬੰਦੇ ਦੇ ਨਾਲ ਖੜ ਕੇ ਤੇ ਬੰਦੇ ਨੂੰ ਵੇਖੋ ਤੇ ਪਰਖੋ ਬੰਦੇ ਦੇ ਅੰਦਰ ਚਾਤੀ ਮਾਰੋ ਫਿਰ ਪਤਾ ਲੱਗਦਾ ਬੰਦਾ ਕੀ ਆ ਉਤੋਂ ਤੋਂ ਵੇਖਣ ਨੂੰ ਸਾਰੇ ਹੀ ਬੜੇ ਵਿਦਵਾਨ ਲੱਗਦੇ ਆ ਠੀਕ ਹੈ ਨਾ ਜਿੰਨਾ ਨਾ ਹੋਈਆਂ ਉਹਨਾਂ ਨੂੰ ਬਦਵਾ ਐਡੇ ਪਾਗਲ ਨਹੀਂ ਕਿ ਇਹ ਗੱਲ ਤੋਂ ਹੀ ਪਿੱਛੇ ਹੋਏ ਉਦਾਂ ਨਹੀਂ ਹੋਏ ਕਾਟੇ ਖਾ ਗਏ ਹੋਏ ਆ ਜਦੋਂ ਅੱਗੇ ਕੋਖ ਨਹੀਂ ਹਿੰਦੀ ਦਾ ਠੀਕ ਹੈ ਨਾ ਪਲਵਾਨ ਚਾਹੁੰਦਾ ਮੈਟਰੋ ਵਾਲੇ ਸਾਰਾ ਕੁਝ ਕਰਾ ਸਕਦਾ ਹੀ ਅਜੇ ਤੱਕ ਉਹਨਾਂ ਮੇਰੇ ਪੈਸੇ ਨਹੀਂ ਦਿੱਤੇ ਤੇ ਹਾਲਾਗੀ ਉਹਨਾਂ ਦੇ ਦੋ ਮੈਚ ਪਹਿਲੇ ਪੂਰੇ ਵਧੀਆ ਖੇਡੇ ਤੀਜੇ ਮੈਚ ਮੇਰੇ ਸੱਟ ਲੱਗਦੀ ਆ ਠੀਕ ਹੈ ਨਾ ਉੱਥੇ ਮੇਰਾ ਕੀ ਕਸੂਰ ਨਾ ਫੈਡਰੇਸ਼ਨ ਉੱਥੇ ਪਲੇਅਰਾਂ ਨਾਲ ਖੜਦੀ ਆ ਕੀ ਬੰਦਾ ਕਰੇ ਬਾਕੀ ਚਲੋ ਫੋਨ ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਬਾਬੇ ਦੀਪ ਸਿੰਘ ਦਾ ਨਾਮ ਲੈ ਕੇ ਹਾਜ਼ਰ ਨਾਜ਼ਰ ਮੰਨ ਕੇ ਕੀਤੀਆਂ ਜੇ ਇਹਨਾਂ ਗੱਲਾਂ 'ਚ ਕੋਈ ਮੈਨੂੰ ਕਹੂਗਾ ਆਹ ਗੱਲ ਗਲਤ ਆ ਮੈਂ ਉਹਦਾ ਪ੍ਰੂਫ ਦਊਗਾ ਤੇ ਜੇ ਉਹ ਗੱਲ 'ਚ ਮੈਂ ਝੂਠਾ ਨਿਕਲੂੰਗਾ ਤੇ ਆਹ ਸੁਣਨ ਵਾਲਿਆਂ ਦਾ ਸ਼ਿੱਤਰ ਹੋਊ ਤੇ ਸਿਰ ਮੇਰਾ ਹੋਊਗਾ। ਮੈਂ ਮ ਬੜੇ ਪੂਰਾ ਨਡਰ ਹੋ ਕੇ ਤੇ ਹੋਸ਼ ਹਵਾਸ ਦੇ ਵਿੱਚ ਕਹਿਣ ਡਿਆ ਤੇ ਬਾਕੀ ਮੇਰੇ ਬਾਰੇ ਪੁੱਛਣਾ ਆਇਆ ਤੇ ਜਿੰਨੇ ਮਾਝੇ ਦੇ ਪਲੇਅਰ ਆ ਨਾ ਜਿੰਨਾ ਭਰਾਵਾਂ ਨਾਲ ਮੈਂ ਖੇਡੇ ਆ ਉਹਨਾਂ ਤੋਂ ਪਤਾ ਕਰਕੇ ਵੇਖਿਓ। ਕਿ ਮੇਰਾ ਦਿਲ ਕਿੱਦਾਂ ਦਾ ਮੈਂ ਲੋਕਾਂ ਨਾਲ ਕਿੱਦਾਂ ਖੜਦਾ ਤੇ ਕੋਈ ਮੇਰੇ ਨਾਲ ਕਿੱਦਾਂ ਖੜਿਆ ਸਾਰੀਆਂ ਗੱਲਾਂ ਜੋ ਜ਼ਿੰਦਗੀ 'ਚ ਹੋਈਆਂ ਬਹੁਤ ਸੋਚ ਸਮਝ ਕੇ ਕੀਤੀਆਂ ਹਨਾ ਠੀਕ ਹੈ ਨਾ ਤੇ ਬਾਕੀ ਮੈਂ ਇੱਕ ਗੱਲ ਤਾਂ ਨੂੰ ਦੱਸਦਾ ਘਰ 'ਚ ਸਿਰਫ ਮੈਂ ਇਕੱਲਾ ਕਮਾਉਣ ਵਾਲਾ ਨਾ ਮੇਰਾ ਡੈਡੀ ਸਿਰ ਤੇ ਆ ਦੋ ਪਹਿਣਾ ਮੇਰੇ ਸਿਰ ਤੇ ਆ ਤੇ ਮੇਰੀ ਮਾਤਾ ਘਰੇ ਇਕੱਲੀ ਠੀਕ ਹੈ ਤੇ ਮੈਂ ਹੀ ਕਮਾਉਣ ਵਾਲਾ ਢਾਈ ਤਿੰਨ ਕਿੱਲੇ ਜ਼ਮੀਨ ਆਉਂਦੀ ਮੈਨੂੰ ਕੋਈ ਮੈਲੂਮੀ ਲਾਟੀ ਨਹੀਂ ਹੈਗਾ ਠੀਕ ਹੈ ਨਾ ਤੇ ਮੈਨੂੰ ਦੱਸੋ ਵੀ ਮੈਂ ਗਾੜੀ 'ਚ ਕਬੱਡੀ 'ਚ ਕੁਝ ਨਹੀਂ ਖਟਿਆ ਘਾਟੇ ਹੀ ਖਾਈ ਗਿਆ ਲੋਕੀ ਮੈਨੂੰ ਖਾਈ ਗਿਆ ਲੋਕੀ ਮੈਨਾਂ ਘਾਟ ਮੈਂ ਕਬੱਡੀ ਚੋਂ ਕੀ ਕਮਾਊਂਗਾ ਤੇ ਅੱਗੇ ਮੈਂ ਕੀ ਕਰੂੰਗਾ ਠੀਕ ਐ ਕਿ ਨਹੀਂ ਬਹੁਤ ਕੁਛ ਬੰਦਾ ਸੋਚਦਾ ਜਦੋਂ ਕਿਸੇ ਫੀਲਡ 'ਚ ਆਉਂਦਾ ਬਹੁਤ ਕੋਈ ਸੁਪਨੇ ਸਜਾਉਂਦਾ ਵੀ ਆਹ ਕਰੂੰਗਾ ਆਹ ਕਰੂੰ ਜਦੋਂ ਕੁਛ ਨਾ ਦਿਖੇ ਨਾ ਤੇ ਫਿਰ ਬਸ ਜੋ ਚੰਗਾ ਲੱਗੇ ਉਹ ਕਰਨਾ ਚਾਹੀਦਾ ਕਿਉਂਕਿ ਨਾਲ ਖੜਨ ਵਾਲੇ ਜਦੋਂ ਸਾਥ ਛੱਡ ਜਾਂ ਨਾ ਉਹ ਤੋਂ ਉਹਨਾਂ ਦੇ ਮਗਰ ਨਾ ਭਜੋ ਉਹਨਾਂ ਤੋਂ ਅੱਡ ਹੋ ਕੇ ਵੱਖਰਾ ਰਾਹ ਬਣਾਓ ਠੀਕ ਐ ਨਾ ਤੇ ਬਾਕੀ ਕੋਈ ਗੱਲ ਨਹੀਂ ਵੈਕੂ ਜੀ ਕਾ ਖਾਲਸਾ ਵੈਕੂ ਜੀ